ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ Master Cadre geography ਦੇ ਨਾਲ ਰਿਲੇਟਡ 20 MCQs ਕਰਾਂਗੇ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਇੱਕ ਕਲਾਸ ਪਹਿਲਾਂ ਵੀ ਸੀਗੀ, ਉਹਦੇ ਵਿੱਚ ਆਪਾਂ ਪਹਿਲੇ 20 ਕੁਐਸਚਨ ਕੀਤੇ ਹੋਏ ਆ। ਤਾਂ 21st ਤੋਂ ਲੈ ਕੇ 40 ਤੱਕ, ਮਤਲਬ 20 MCQs question answer ਆਪਾਂ ਅੱਜ ਦੀ ਇਸ ਕਲਾਸ ਦੇ ਵਿੱਚ ਕਰਾਂਗੇ। ਇਹ ਜਿਹੜੇ ਕੁਐਸਚਨ ਆਨਸਰ ਹੈ ਜੀ, ਪੰਜਾਬ ਭੂਗੋਲ, ਪੰਜਾਬ ਦੇ ਭੂਗੋਲ ਨਾਲ, ਮਤਲਬ ਪੰਜਾਬ ਜੀਓਗ੍ਰਾਫੀ ਦੇ ਨਾਲ ਰਿਲੇਟਡ ਇਹ ਕੁਐਸਚਨ ਆਨਸਰ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਆਨਸਰ ਹੈ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਤਾਂ ਪਹਿਲਾ ਕੁਐਸਚਨ ਹੈ ਜੀ ਆਪਣੇ ਕੋਲੇ, ਭਾਰਤ ਦਾ ਪਹਿਲਾ ਰੇਲ ਮਾਰਗ 1854 ਈਸਵੀ ਦੇ ਵਿੱਚ ਆਰੰਭ ਹੋਇਆ ਸੀਗਾ। ਠੀਕ ਹੈ, ਕੁਐਸਚਨ ਦੇ ਵਿੱਚ ਇੱਕ ਕੁਐਸਚਨ ਪਿਆ ਆ ਕਿ ਭਾਰਤ ਦਾ ਜਿਹੜਾ ਪਹਿਲਾ ਰੇਲਵੇ ਸੀ, ਕਦੋਂ ਸਟਾਰਟ ਕੀਤੀ ਗਈ ਸੀਗੀ? 1854 ਦੇ ਵਿੱਚ ਸ਼ੁਰੂ ਕੀਤੀ ਸੀਗੀ। ਠੀਕ ਹੈ, ਮੁੰਬਈ ਤੋਂ ਥਾਣੇ ਤੱਕ ਸੀਗੀ। ਤਾਂ ਇਹ ਮੁੰਬਈ ਤੋਂ ਲੈ ਕੇ ਥਾਣੇ ਤੱਕ ਇਹ ਜਿਹੜੀ ਰੇਲਵੇ ਸਟਾਰਟ ਕੀਤੀ ਗਈ ਸੀ ਜੀ, ਕਦੋਂ ਕੀਤੀ ਗਈ ਸੀ? 1854 ਦੇ ਵਿੱਚ। ਤੇ ਇਹ ਸੀਗੀ ਜੀ 34 ਕਿਲੋਮੀਟਰ ਲੰਬੀ ਇਹ ਰੇਲਵੇ ਲਾਈਨ ਸੀਗੀ। ਠੀਕ ਹੈ, 34 ਕਿਲੋਮੀਟਰ ਮੁੰਬਈ ਤੋਂ ਥਾਣੇ 1854 ਦੇ ਵਿੱਚ ਇਹ ਸ਼ੁਰੂ ਕੀਤੀ ਗਈ ਸੀਗੀ। ਤਾਂ ਪੰਜਾਬ ਦੇ ਵਿੱਚ ਪਹਿਲਾ ਰੇਲ ਮਾਰਗ ਕਦੋਂ ਆਇਆ ਸੀਗਾ? ਤਾਂ ਪੰਜਾਬ ਦੇ ਵਿੱਚ ਜਿਹੜਾ ਪਹਿਲਾ ਰੇਲ ਮਾਰਗ ਆਇਆ ਸੀ ਜੀ, 1856 ਈਸਵੀ ਦੇ ਵਿੱਚ ਆਇਆ ਸੀਗਾ। ਮਤਲਬ ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਪੰਜਾਬ ਹਿਸਟਰੀ ਪੜ੍ਹੀ ਆ, ਆਪਾਂ ਪੜ੍ਹਦੇ ਹਾਂ ਕਿ 1849 ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਨਾ ਭਾਰਤ 'ਤੇ ਕਬਜ਼ਾ ਕਰ ਲਿਆ ਸੀਗਾ, ਸੌਰੀ, ਪੰਜਾਬ ਨੂੰ ਆਪਣੇ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲਾ ਲਿਆ ਸੀਗਾ। ਮਹਾਰਾਜਾ ਦਲੀਪ ਸਿੰਘ ਜੀ ਦੀਆਂ ਜਿਹੜੀਆਂ ਸੰਧੀਆਂ ਉਦੋਂ ਆਪਾਂ ਪੜ੍ਹਿਆ ਸੀ ਨਾ, ਤਾਂ ਉਹ 1849 ਦੇ ਵਿੱਚ ਅੰਗਰੇਜ਼ਾਂ ਨੇ ਆਪਣੇ ਨਾਲ ਮਿਲਾ ਲਿਆ। ਤਾਂ ਉਸ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਜਿਵੇਂ ਸਿੱਖਿਆ ਦੇ ਵਿੱਚ ਜਾਂ ਫਿਰ ਵਪਾਰਿਕ ਕੰਮ ਜੋ ਵੀ ਆ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਅੰਗਰੇਜ਼ਾਂ ਨੇ ਹੀ ਰੇਲ ਮਾਰਗ ਇੱਥੇ ਬਣਵਾਇਆ ਸੀਗਾ 1856 ਈਸਵੀ ਦੇ ਵਿੱਚ ਵਿਕਾਸ ਦੇ ਲਈ। ਠੀਕ ਹੈ ਜੀ, ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਰਾਜਾ ਸਾਂਸੀ ਹਵਾਈ ਅੱਡਾ ਕਿੱਥੇ ਹੈਗਾ? ਤਾਂ ਇਹ ਜਿਹੜਾ ਰਾਜਾ ਸਾਂਸੀ ਜਗ੍ਹਾ ਦਾ ਨਾਮ ਹੈ ਵੈਸੇ ਇਹ, ਅਤੇ ਰਾਜਾ ਸਾਂਸੀ ਹਵਾਈ ਅੱਡਾ ਉਹ ਜਗ੍ਹਾ ਦੇ ਨਾਮ 'ਤੇ ਹੀ ਇਹਨੂੰ ਹਵਾਈ ਅੱਡਾ ਕਿਹਾ ਜਾਂਦਾ ਆ, ਰਾਜਾ ਸਾਂਸੀ ਹਵਾਈ ਅੱਡਾ ਨਾਮ ਦਿੱਤਾ ਆ। ਤਾਂ ਇਹ ਜਿਹੜਾ ਹੈਗਾ ਜੀ ਅੰਮ੍ਰਿਤਸਰ ਦੇ ਵਿੱਚ, ਅਤੇ ਇਹ ਇੰਟਰਨੈਸ਼ਨਲ ਏਅਰਲਾਈਨ ਹੈ। ਠੀਕ ਆ, ਇੰਟਰਨੈਸ਼ਨਲ ਬਣ ਚੁੱਕਿਆ ਹੁਣ, ਮਤਲਬ ਵੀ ਇਹ ਫੋਰਨਰ ਕੰਟਰੀਜ਼ ਨੂੰ ਵੀ ਇਹ ਅੰਤਰਰਾਸ਼ਟਰੀ ਹਵਾਈ ਅੱਡਾ ਕਰਕੇ ਇੰਨਾ ਇਹ ਮਸ਼ਹੂਰ ਆ। ਤਾਂ ਪੰਜਾਬ ਦੇ ਵਿੱਚ ਹੋਰ ਹਵਾਈ ਅੱਡਾ ਕਿੱਥੇ ਹੈ ਜੀ? ਇੱਕ ਲੁਧਿਆਣੇ ਅਤੇ ਬਠਿੰਡੇ ਦੇ ਵਿੱਚ ਵੀ ਹੈਗਾ ਆ, ਪਰ ਉਹ ਜਿਵੇਂ ਇੱਕ ਬਠਿੰਡੇ ਵਾਲਾ ਜਿਹੜਾ ਹਵਾਈ ਅੱਡਾ, ਉਹ ਅੰਤਰਰਾਸ਼ਟਰੀ ਹਵਾਈ ਅੱਡਾ ਨਹੀਂ ਹੈਗਾ। ਹੌਲੀ ਹੌਲੀ ਕਹਿ ਰਹੇ ਆ ਵੀ ਉਹ ਵੀ ਬਣ ਜਾਊਗਾ, ਬਟ ਇਹ ਇੰਪੋਰਟੈਂਟ ਹੈ ਜੀ। ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਨਾਮ ਹੈਗਾ ਰਾਜਾ ਸਾਂਸੀ ਹਵਾਈ ਅੱਡਾ, ਅੰਮ੍ਰਿਤਸਰ ਦੇ ਵਿੱਚ ਹੈ। ਨੈਕਸਟ ਹੈ ਜੀ, ਭਾਖੜਾ ਨੰਗਲ ਬਣਾਉਣ ਦਾ ਵਿਚਾਰ ਪਹਿਲੀ ਵਾਰੀ ਕਦੋਂ ਕੀਤਾ ਗਿਆ ਸੀ? ਮਤਲਬ ਇਹ ਜਿਹੜੀ ਭਾਖੜਾ ਨੰਗਲ ਡੈਮ ਆ ਇੱਥੇ, ਠੀਕ ਹੈ, ਡੈਮ ਇੱਕ ਭਾਖੜਾ ਨਹਿਰ ਵੀ ਹੈ ਨਾ, ਇਹ ਭਾਖੜਾ ਨੰਗਲ ਯੋਜਨਾ ਬੇਸਿਕਲੀ ਇਹ ਯੋਜਨਾ ਹੈਗੀ ਆ। ਤਾਂ ਇਹ ਯੋਜਨਾ ਬਣਾਉਣ ਦਾ ਜਿਹੜਾ ਵਿਚਾਰ ਹੈ ਜੀ, 1908 ਈਸਵੀ ਦੇ ਵਿੱਚ ਦਿੱਤਾ ਸੀਗਾ। ਤੇ ਪੰਜਾਬ ਦੇ ਕਿਹੜੇ ਗਵਰਨਰ ਨੇ ਇਹ ਵਿਚਾਰ ਦਿੱਤਾ ਸੀਗਾ? ਭਾਖੜਾ ਨੰਗਲ ਯੋਜਨਾ ਬਣਾਉਣ ਦਾ ਜਿਹੜਾ ਵਿਚਾਰ ਆ, 1908 ਦੇ ਵਿੱਚ ਪੰਜਾਬ ਦੇ ਕਿਹੜੇ ਗਵਰਨਰ ਨੇ ਦਿੱਤਾ ਸੀਗਾ ਜੀ? ਇਹ ਦਿੱਤਾ ਸੀਗਾ ਸਰ ਲੂਇਸ ਡੇਨ ਨੇ। ਨੈਕਸਟ ਕੁਐਸਚਨ ਹੈ ਜੀ, ਭਾਖੜਾ ਡੈਮ ਦੀ ਲੰਬਾਈ ਕਿੰਨੀ ਹੈ? ਤਾਂ ਭਾਖੜਾ ਡੈਮ ਆ ਜਿਹੜਾ ਜੀ, ਉਹਦੀ ਲੰਬਾਈ ਹੈਗੀ 518 ਮੀਟਰ ਲੰਬਾ ਇਹ ਡੈਮ ਹੈ। ਤੇ ਇਹਦੀ ਉਚਾਈ ਕਿੰਨੀ ਹੈ ਜੀ? 26 ਮੀਟਰ ਉੱਚਾ ਇਹ ਬੰਨ੍ਹ ਬਣਾਇਆ ਗਿਆ ਆ। ਨੈਕਸਟ ਹੈ ਜੀ, ਸਾਨਣ ਬਿਜਲੀ ਘਰ ਕਿੱਥੇ ਸਥਿਤ ਹੈ? ਸਾਨਣ ਬਿਜਲੀ ਘਰ ਹੈ ਨਾ, ਇਹ ਜਿਹੜਾ ਇੱਕੋ ਇੱਕ ਬਿਜਲੀ ਘਰ ਸੀਗਾ ਜੀ ਜਿਹੜਾ ਕਿ ਆਜ਼ਾਦੀ ਤੋਂ ਪਹਿਲਾਂ ਬਣਾਇਆ ਗਿਆ ਸੀ ਅਤੇ ਇਹ ਪੰਜਾਬ ਨੂੰ ਬਿਜਲੀ ਦਿੰਦਾ ਸੀ। ਸਭ ਤੋਂ ਪਹਿਲਾ ਬਿਜਲੀ ਘਰ ਹੈ ਇਹ ਜਿੱਥੋਂ ਪੰਜਾਬ ਨੂੰ ਬਿਜਲੀ ਮਿਲਣੀ ਸ਼ੁਰੂ ਹੋਈ ਸੀਗੀ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਆਜ਼ਾਦੀ ਤੋਂ ਪਹਿਲਾਂ ਜਿਹੜੀ ਬਿਜਲੀ ਹੁੰਦੀ ਸੀ ਨਾ, ਆਜ਼ਾਦੀ ਤੋਂ ਬਾਅਦ ਵੀ ਬਹੁਤ ਸਮਾਂ ਤੱਕ ਬਿਜਲੀ ਹੁੰਦੀ ਸੀ, ਸਿਰਫ ਅਮੀਰ ਲੋਕਾਂ ਦੇ ਵੱਸ ਦਾ ਕੰਮ ਹੁੰਦਾ ਸੀਗਾ। ਤਾਂ ਇਹ ਜਿਹੜਾ ਪਹਿਲਾ ਬਿਜਲੀ ਘਰ ਸੀਗਾ ਜਿਹਨੇ ਪੰਜਾਬ ਨੂੰ ਬਿਜਲੀ ਦਿੱਤੀ, ਉਹ ਵੀ ਮਤਲਬ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਤੱਕ ਤਾਂ ਉਹ ਵੀ ਨਹੀਂ ਪਹੁੰਚਦੀ ਸੀਗੀ, ਕਿਉਂਕਿ ਉਹਦਾ ਖਰਚਾ ਚੱਕਣ ਦੇ ਉਸ ਟਾਈਮ 'ਤੇ ਨਹੀਂ ਸੀਗਾ, ਮਹਿੰਗੀ ਸੀਗੀ, ਕਿਉਂਕਿ ਜਦੋਂ ਜਿਹੜੀ ਚੀਜ਼ ਥੋੜ੍ਹੀ ਹੁੰਦੀ ਆ, ਨਵੀਂ ਨਵੀਂ ਹੁੰਦੀ ਆ ਨਾ, ਮਹਿੰਗੀ ਹੁੰਦੀ ਆ। ਤਾਂ ਇਹ ਹਿਮਾਚਲ ਪ੍ਰਦੇਸ਼ ਦੇ ਜੋਗਿੰਦਰ ਨਗਰ ਦੇ ਵਿੱਚ ਓਹਲ ਦਰਿਆ 'ਤੇ ਬਣਾਇਆ ਗਿਆ ਸੀਗਾ ਜੀ ਸਾਨਣ ਬਿਜਲੀ ਘਰ। ਪਰ ਇਹ ਜਿਹੜਾ ਹਿਮਾਚਲ ਪ੍ਰਦੇਸ਼ ਤਾਂ ਬਾਅਦ ਵਿੱਚ ਅੱਡ ਹੋਇਆ ਨਾ, ਇਹ ਸਾਰੇ ਪੰਜਾਬ, ਮਤਲਬ ਪਹਿਲਾਂ ਇਹ ਸਾਰਾ ਕੁਛ ਇੱਕੋ ਕੁਛ ਹੀ ਹੈਗਾ ਸੀਗਾ। ਤਾਂ ਸਾਨਣ ਬਿਜਲੀ ਘਰ ਪੰਜਾਬ ਦੇ ਵਿੱਚ ਹੀ ਆਉਂਦਾ ਸੀਗਾ। ਅੱਜ ਕੱਲ੍ਹ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਚਲਿਆ ਗਿਆ ਹੈ, ਜੋਗਿੰਦਰ ਨਗਰ ਵਿਖੇ ਹੈਗਾ। ਪੰਜਾਬ ਦਾ ਜੰਗਲਾਂ ਅਧੀਨ ਕਿੰਨੇ ਪ੍ਰਤੀਸ਼ਤ ਖੇਤਰ ਹੈ ਜੀ? ਤਾਂ ਇਹਦਾ ਸਹੀ ਆਨਸਰ ਆ 6.07%। ਤਾਂ ਜੰਗਲਾਂ ਦਾ ਪੰਜਾਬ ਦੇ ਵਿੱਚ ਜਿਹੜਾ ਜੰਗਲਾਂ ਦੇ ਅਧੀਨ 6.07%, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਤੇ ਸਭ ਤੋਂ ਜ਼ਿਆਦਾ ਜੰਗਲ ਕਿਹੜੇ ਜ਼ਿਲ੍ਹੇ ਦੇ ਵਿੱਚ ਪਾਏ ਜਾਂਦੇ ਆ? ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਾਏ ਜਾਂਦੇ ਆ। ਤੇ ਇਹ ਕੁਐਸਚਨ ਪੇਪਰ ਦੇ ਵਿੱਚ ਆ ਚੁੱਕਿਆ ਆ। ਤੇ ਇਹ ਵੀ ਪੁੱਛਿਆ ਜਾਂਦਾ ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਜੰਗਲ ਪਾਏ ਜਾਂਦੇ ਆ? ਤਾਂ ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਜੰਗਲ ਪਾਏ ਜਾਂਦੇ ਆ। ਤੇ ਨੈਕਸਟ ਹੈ ਜੀ, UNO ਦੇ ਅਨੁਸਾਰ ਕਿੰਨੇ ਪ੍ਰਤੀਸ਼ਤ ਹਿੱਸਾ ਜੰਗਲਾਂ ਦਾ ਹੋਣਾ ਚਾਹੀਦਾ ਹੈ? ਤਾਂ ਇਹ ਵੀ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। UNO ਦੇ ਅਨੁਸਾਰ ਇੱਕ ਦੇਸ਼ ਦੇ ਵਿੱਚ ਜਾਂ ਇੱਕ ਰਾਜ ਦੇ ਵਿੱਚ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਜੰਗਲਾਂ ਦੇ ਅਧੀਨ ਹੋਣਾ ਚਾਹੀਦਾ ਆ, ਤਾਂ ਕਿ ਆਪਣਾ ਜਿਹੜਾ ਐਨਵਾਇਰਮੈਂਟ ਆ ਕਲੀਨ ਰਹਿ ਸਕੇ? ਤਾਂ 33% ਹਿੱਸਾ ਜੰਗਲਾਂ ਦਾ ਹੋਣਾ ਚਾਹੀਦਾ ਆ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ ਜੰਗਲ ਪਾਏ ਜਾਂਦੇ ਆ ਜੀ? ਤਾਂ ਇਹ ਆਪਾਂ ਗੱਲ ਕਰ ਚੁੱਕੇ ਹਾਂ, ਹੁਸ਼ਿਆਰਪੁਰ ਦੇ ਵਿੱਚ। ਨੈਕਸਟ, ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦਾ ਆਰੰਭ ਕਦੋਂ ਹੋਇਆ ਸੀਗਾ? ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦਾ ਆਰੰਭ ਹੋਇਆ ਸੀ ਜੀ 1965-66 ਦੇ ਵਿੱਚ। ਤੇ ਇਹ ਜਿਹੜੀ ਹਰੀ ਕ੍ਰਾਂਤੀ ਹੈ, ਇਹ ਸਭ ਤੋਂ ਪਹਿਲਾਂ ਕਿੱਥੇ ਦੇਖਣ ਨੂੰ ਮਿਲੀ ਸੀਗੀ? ਇਹਦਾ ਮਤਲਬ ਇਹਦਾ ਬਰਥ ਕਿੱਥੇ ਹੋਇਆ ਸੀਗਾ? ਇਹ ਹੈਗੀ ਆ ਜੀ ਮੈਕਸੀਕੋ ਦੀ ਕ੍ਰਾਂਤੀ ਆ। ਮੈਕਸੀਕੋ ਦੇ ਵਿੱਚ ਇਹਦਾ ਜਨਮ ਹੋਇਆ ਸੀਗਾ ਤੇ ਪੰਜਾਬ ਦੇ ਵਿੱਚ 1965-66 ਦੇ ਵਿੱਚ ਆਈ ਸੀ। ਹਰੀ ਕ੍ਰਾਂਤੀ ਹੁੰਦੀ ਕੀ ਆ ਕਿ ਫਸਲਾਂ ਦੀ ਪੈਦਾਵਾਰ ਦੇ ਵਿੱਚ ਵਾਧਾ ਹੋਇਆ ਸੀਗਾ, ਨਵੇਂ ਨਵੇਂ ਤਕਨੀਕਾਂ, ਨਵੀਆਂ ਨਵੀਆਂ ਜਿਹੜੀਆਂ ਖਾਦਾਂ, ਨਵੇਂ ਬੀਜ ਹੋਂਦ ਦੇ ਵਿੱਚ ਆਏ, ਖੋਜਾਂ ਹੋਈਆਂ ਅਤੇ ਹਰੀ ਕ੍ਰਾਂਤੀ ਆਈ। ਇਹ ਮੇਨਲੀ ਕਣਕ ਦੀ ਜਿਹੜੀ ਖੇਤੀ ਆ, ਕਣਕ ਅਤੇ ਚਾਵਲ ਦੀ ਖੇਤੀ ਦੇ ਵਿੱਚ ਉਦੋਂ ਵਾਧਾ ਹੋਇਆ ਸੀ, ਉਹਨੂੰ ਹਰੀ ਕ੍ਰਾਂਤੀ ਕਿਹਾ ਜਾਂਦਾ ਆ। ਨੈਕਸਟ ਹੈ ਜੀ, ਭਾਖੜਾ ਨਹਿਰ ਬਣ ਕੇ ਕਦੋਂ ਤਿਆਰ ਹੋ ਗਈ ਸੀਗੀ? ਤਾਂ ਭਾਖੜਾ ਨਹਿਰ 1968 ਈਸਵੀ ਦੇ ਵਿੱਚ ਬਣ ਕੇ ਤਿਆਰ ਹੋ ਗਈ ਸੀਗੀ। ਨੈਕਸਟ ਹੈ ਜੀ, ਭਾਖੜਾ ਨਹਿਰ ਦੀ ਪੰਜਾਬ ਦੇ ਵਿੱਚ ਕਿੰਨੀ ਲੰਬਾਈ ਹੈ? 239 ਕਿਲੋਮੀਟਰ। ਵੈਸੇ ਇਵੇਂ ਕੁਐਸਚਨ ਸ਼ਾਇਦ ਨਾ ਪੁੱਛਣ, ਪਰ ਫਿਰ ਵੀ ਭਾਖੜਾ ਨਹਿਰ ਦੀ ਜਿਹੜੀ ਲੰਬਾਈ ਪੰਜਾਬ ਦੇ ਵਿੱਚ 239 ਕਿਲੋਮੀਟਰ ਹੈ। ਨੈਕਸਟ ਹੈ ਜੀ, ਪੰਜਾਬ ਦੇ ਵਿੱਚ ਹੜ੍ਹ ਦੇ ਅੱਗੇ ਜਿਹੜੇ ਕੁਐਸਚਨ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਪੇਪਰ ਦੇ ਵਿੱਚ ਆਉਂਦੇ ਆ। ਪਿਛਲੇ ਪੇਪਰ ਦੇ ਵਿੱਚ ਨਾ ਪੰਜਾਬ ਜੀਓਗ੍ਰਾਫੀ ਜਾਂ ਫਿਰ ਪੰਜਾਬ ਹਿਸਟਰੀ ਦੇ ਕੁਐਸਚਨ ਬਹੁਤ ਘੱਟ ਆਏ ਸੀਗੇ। ਤਾਂ ਪਿਛਲੇ ਪੇਪਰ ਨੂੰ ਆਪਾਂ ਜੇਕਰ ਨਾ ਦੇਖੀਏ, ਉਸ ਤੋਂ ਪਹਿਲਾਂ ਵਾਲੇ ਪੇਪਰਾਂ ਨੂੰ ਦੇਖੀਏ, ਤਾਂ ਇਹਨਾਂ ਦੇ ਵਿੱਚੋਂ ਬਹੁਤ ਕੁਐਸਚਨ ਪੇਪਰ ਦੇ ਵਿੱਚ ਆਏ ਹੋਏ ਆ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦੇ ਮੈਦਾਨਾਂ ਨੂੰ, ਹੜ੍ਹ ਦੇ ਮੈਦਾਨਾਂ ਨੂੰ ਕੀ ਕਹਿੰਦੇ ਆ ਜੀ? ਪੰਜਾਬ ਦੇ ਵਿੱਚ ਬੇਟ ਕਿਹਾ ਜਾਂਦਾ ਆ। ਜੇਕਰ ਬੇਟ ਸ਼ਬਦ ਕਿਤੇ ਵੀ ਆਉਂਦਾ ਤਾਂ ਉਹਦਾ ਮਤਲਬ ਕੀ ਆ? ਹੜ੍ਹ ਦੇ ਰਾਹੀਂ ਜਿਹੜੇ ਬਣੇ ਮੈਦਾਨ ਆ। ਨਦੀਆਂ ਦੇ ਵਿੱਚ ਜਦੋਂ ਹੜ੍ਹ ਆ ਜਾਂਦਾ ਅਤੇ ਹੜ੍ਹ ਆਪਣੇ ਨਾਲ ਬਹੁਤ ਸਾਰੀ ਮਿੱਟੀ ਨੂੰ ਵਹਾ ਕੇ ਲਿਆਉਂਦੇ ਆ, ਤਾਂ ਫਿਰ ਜਿੱਥੇ ਜਿੱਥੇ ਉਹ ਮਿੱਟੀ ਫੈਲ ਜਾਂਦੀ ਆ, ਉੱਥੇ ਉੱਥੇ ਮੈਦਾਨ ਬਣ ਜਾਂਦੇ ਆ, ਉਹਨਾਂ ਨੂੰ ਬੇਟ ਕਿਹਾ ਜਾਂਦਾ ਆ। ਨੈਕਸਟ ਕੁਐਸਚਨ ਹੈ ਜੀ, ਨੈਲੀ ਦੇ ਮੈਦਾਨ ਕਿਸ ਦਰਿਆ ਦੁਆਰਾ ਬਣਾਏ? ਹੁਣ ਇਹ ਨੈਲੀ ਸ਼ਬਦ ਆ ਗਿਆ ਜਿੱਥੇ ਵੀ, ਉਹਦਾ ਸੰਬੰਧ ਹੈ ਜੀ ਘੱਗਰ ਦਰਿਆ ਨਾਲ। ਘੱਗਰ ਦਰਿਆ ਨੇ ਜਿਹੜੀ ਮਿੱਟੀ ਆਪਣੇ ਨਾਲ ਵਹਾ ਕੇ ਲਿਆਂਦੀ, ਉਹ ਮਿੱਟੀ ਨਾਲ ਜਿਹੜੇ ਮੈਦਾਨ ਬਣੇ, ਉਹਨੂੰ ਨੈਲੀ ਦੇ ਮੈਦਾਨ ਕਹਿੰਦੇ ਆ। ਨੈਕਸਟ ਹੈ, ਸਾਰੇ ਹੀ ਕੁਐਸਚਨ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤੇ ਹਾਂਜੀ, ਕੰਢੀ ਖੇਤਰ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਜਿਹੜਾ ਕੰਢੀ ਖੇਤਰ ਹੈ ਨਾ, ਇਹ ਮਤਲਬ ਜਿਹੜੀਆਂ ਪਹਾੜੀਆਂ ਹੁੰਦੀਆਂ, ਉਹਨਾਂ ਦੇ ਜਿਹੜੇ ਜਿੱਥੇ ਜਿਵੇਂ ਇਹ ਪਹਾੜੀਆਂ ਹੈ ਨਾ, ਜਿੱਥੇ ਇਹ ਖਤਮ ਹੁੰਦੀਆਂ, ਇੱਥੇ ਜਿਹੜੇ ਮੈਦਾਨ ਬਣਦੇ, ਇਹਨਾਂ ਨੂੰ ਕੰਢੀ ਖੇਤਰ ਕਿਹਾ ਜਾਂਦਾ ਹੈ। ਤਾਂ ਇਹ ਜਿਹੜੇ ਕੰਢੀ ਖੇਤਰ ਹੈ ਜੀ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੱਛਮ ਵੱਲ ਅਤੇ ਰੋਪੜ ਦੇ ਨੂਰਪੁਰ ਤਹਿਸੀਲ ਦੇ ਪੂਰਬ ਵੱਲ ਦੇ ਮੈਦਾਨਾਂ ਨੂੰ ਕੰਢੀ ਖੇਤਰ ਕਿਹਾ ਜਾਂਦਾ ਹੈ। ਇਹਨੂੰ ਸਵਾਰ ਕੇ ਸਮਝਣਾ, ਤਾਂ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਹਨੂੰ ਦੇਖ ਸਕਦੇ ਹੋ। ਨੈਕਸਟ ਹੈ ਜੀ, ਅੰਮ੍ਰਿਤਸਰ ਅਨੰਦਪੁਰ ਸਾਹਿਬ ਨੇੜੇ ਕੰਢੀ ਖੇਤਰ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਤਾਂ ਇਹਦਾ ਆਨਸਰ ਆਊਗਾ ਜੀ ਚੰਗਾਰ। ਜਿਹੜਾ ਕੰਢੀ ਖੇਤਰ ਹੈ ਨਾ, ਉਹਨੂੰ ਚੰਗਾਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਜੀ। ਕਿੱਥੇ? ਅਨੰਦਪੁਰ ਸਾਹਿਬ ਦੇ ਨੇੜੇ। ਨੈਕਸਟ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੱਛਮ ਵੱਲ 300 ਮੀਟਰ ਦੀ ਉੱਚ ਸਮ ਉੱਚ ਰੇਖਾ ਤੱਕ ਦੇ ਖੇਤਰਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਸ਼ਿਵਾਲਿਕ ਪਹਾੜੀਆਂ ਦੇ ਪੱਛਮ ਵਾਲੇ ਇਲਾਕੇ ਨੂੰ ਜੀ ਘਾੜ ਕਿਹਾ ਜਾਂਦਾ ਆ। ਸੰਸਕ੍ਰਿਤ ਅਨੁਸਾਰ ਰਾਵੀ ਨਦੀ ਦਾ ਕੀ ਨਾਮ ਹੈ? ਤਾਂ ਇਹ ਨਾਮ ਹੈ ਜੀ ਇਰਾਵਤੀ। ਰਾਵੀ ਨਦੀ ਦਾ ਨਾਮ ਹੈਗਾ ਆ ਇਰਾਵਤੀ। ਨੈਕਸਟ ਹੈ ਜੀ, ਰਾਵੀ ਨਦੀ ਪਾਕਿਸਤਾਨ ਵਿੱਚ ਕਿੱਥੋਂ ਪ੍ਰਵੇਸ਼ ਕਰਦੀ ਆ? ਕੱਕੜ ਮੰਝ ਨਾਮੀ ਸਥਾਨ ਤੇ ਇਹ ਪ੍ਰਵੇਸ਼ ਕਰਦੀ ਹੈ ਜੀ ਰਾਵੀ ਨਦੀ ਪਾਕਿਸਤਾਨ ਦੇ ਵਿੱਚ। ਠੀਕ ਹੈ, ਰਾਵੀ ਨਦੀ ਪਾਕਿਸਤਾਨ ਵਿੱਚ ਕੱਕੜ ਮੰਝ ਨਾਮੀ ਸਥਾਨ ਤੋਂ, ਮਤਲਬ ਭਾਰਤ ਤੋਂ ਜਦੋਂ ਇਹ ਪਾਕਿਸਤਾਨ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਉਸ ਜਗ੍ਹਾ ਤੇ ਕਿਹੜਾ ਸਥਾਨ ਹੈ? ਕੱਕੜ ਮੰਝ ਪਿੰਡ ਦਾ ਇਹ ਨਾਮ ਹੈ ਜੀ। ਨੈਕਸਟ, ਰਣਜੀਤ ਸਾਗਰ ਯੋਜਨਾ 2020 ਦੇ ਵਿੱਚ ਤਿਆਰ ਹੋ ਗਈ ਸੀਗੀ। ਇਸ ਨੂੰ ਦੇਸ਼ ਦੇ ਕਿਸ ਪ੍ਰਧਾਨ ਮੰਤਰੀ ਦੇ ਸਮੇਂ ਦੌਰਾਨ ਬਣਾਇਆ ਗਿਆ ਸੀਗਾ? ਤਾਂ ਇਹਦਾ ਸਹੀ ਆਨਸਰ ਆਊਗਾ ਅਟਲ ਬਿਹਾਰੀ ਵਾਜਪਾਈ। ਅਟਲ ਬਿਹਾਰੀ ਵਾਜਪਾਈ ਨੇ ਇਹਨੂੰ ਬਣਵਾਇਆ ਸੀਗਾ ਤੇ ਇਹ 2020 ਦੇ ਵਿੱਚ ਤਿਆਰ ਹੋ ਗਈ ਸੀ। ਇਹਨੂੰ ਥੀਨ ਡੈਮ ਵੀ ਕਿਹਾ ਜਾਂਦਾ ਹੈ। ਰਣਜੀਤ ਸਾਗਰ ਯੋਜਨਾ ਨੂੰ ਇਹਨੂੰ ਥੀਨ ਡੈਮ ਵੀ ਕਿਹਾ ਜਾਂਦਾ, ਕਿਉਂਕਿ ਇਹ ਥੀਨ ਨਾਮ ਦੇ ਪਿੰਡ ਦੇ ਵਿੱਚ ਸਥਿਤ ਹੈ। ਸ਼ਾਹਪੁਰ ਕੰਢੀ ਯੋਜਨਾ ਪੰਜਾਬ ਦੇ ਨਾਲ ਨਾਲ ਹੋਰ ਕਿਸ ਰਾਜ ਨੂੰ ਵੀ ਬਿਜਲੀ ਤੇ ਸਿੰਚਾਈ ਲਈ ਜਲ ਪ੍ਰਦਾਨ ਕਰਦੀ ਆ? ਤਾਂ ਸ਼ਾਹਪੁਰ ਕੰਢੀ ਯੋਜਨਾ ਇਹ ਕਿੱਥੇ ਬਣਾਈ ਗਈ ਆ? ਰਾਵੀ ਨਦੀ ਦੇ ਕੋਲ ਹੈ ਇਹ ਸ਼ਾਹਪੁਰ ਕੰਢੀ ਯੋਜਨਾ, ਤੇ ਇਹ ਜੰਮੂ ਐਂਡ ਕਸ਼ਮੀਰ ਨੂੰ ਵੀ ਸਿੰਚਾਈ ਲਈ ਜਲ ਪ੍ਰਦਾਨ ਕਰਦੀ ਹੈ। ਤਾਂ ਇਹ ਸੀ ਜੀ ਆਪਣੇ ਅੱਜ ਦੇ 40 20 MCQs। ਤਾਂ ਆਉਣ ਵਾਲੀ ਕਲਾਸ ਦੇ ਵਿੱਚ ਇਸੇ ਤਰ੍ਹਾਂ ਆਪਾਂ 20 20 ਕਰਦੇ ਰਵਾਂਗੇ, ਤਾਂ ਪੰਜਾਬ ਜੀਓਗ੍ਰਾਫੀ ਦੇ ਨਾਲ ਰਿਲੇਟਡ ਬਹੁਤ ਸਾਰੇ ਤੁਹਾਡੇ ਕੁਐਸਚਨ ਆ ਜਿਹੜੇ ਕਵਰ ਹੋ ਹੀ ਜਾਣਗੇ। ਤਾਂ ਇਹਨਾਂ ਦੇ ਜਿਹੜੇ ਨੋਟਸ ਆ, ਉਹ ਵੀ ਆਪਣੇ ਕੋਲੇ ਹੈਗੇ। ਜੇਕਰ ਕਿਸੇ ਵੀ ਸਟੂਡੈਂਟ ਨੇ, ਕਿਸੇ ਵੀ ਬੱਚੇ ਨੇ ਜਿਹੜੇ ਆਪਣੇ ਨੋਟਸ ਹੈ ਫੁੱਲ ਸਿਲੇਬਸ ਦੇ, NCERT plus SCERT ਜੋ ਵੀ ਹੈ ਨਾ, ਜੋ ਵੀ ਫੁੱਲ ਸਿਲੇਬਸ ਹੈ ਟੌਪਿਕ ਵਾਈਜ਼ ਕਲਾਸਾਂ ਦਾ, ਛੋਟੀਆਂ ਕਲਾਸਾਂ ਦਾ, ਉਹ ਸਾਰਾ ਆਪਣੇ ਕੋਲ ਅਵੇਲੇਬਲ ਹੈਗਾ। ਜੇ ਕਿਸੇ ਬੱਚੇ ਨੂੰ ਉਹ ਲੈਣੇ ਹੋਣ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਵੀਡੀਓ ਦੇਖਣ ਲਈ ਧੰਨਵਾਦ।